ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਪਿਆਜ਼ ਵਾਲੇ ਬਣਾਵਾਂਗੇ ਲੱਛੇ ਪਰੌਂਠੇ। ਤੇ ਇੱਧਰ ਆਪਾਂ ਨੇ ਆਟਾ ਲੈ ਲਿਆ ਸੀਗਾ ਤੇ ਆਟੇ ਦੇ ਵਿੱਚ ਆਪਾਂ ਨੇ ਪਾ ਲਿਆ ਸੀ ਨਮਕ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਪਾ ਲਈ ਸੀ ਆਪਾਂ ਨੇ ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਇਆ ਸੀਗਾ। ਇਹ ਨਮਕ ਤੇ ਹਲਦੀ ਕਿਉਂ ਪਾਇਆ? ਇਹ ਚੰਗੀ ਹੁੰਦੀ ਹੈ, ਹੈ ਨਾ, ਕਿਉਂਕਿ ਹਲਦੀ ਵੀ ਜਿਹੜੀ ਹੁੰਦੀ ਬਹੁਤ ਵਧੀਆ ਹੁੰਦੀ ਹੈ। ਤੇ ਵੈਸੇ ਤਾਂ ਅਸੀਂ ਤਾਂ ਰੈਗੂਲਰ ਆਟੇ ਦੇ ਵਿੱਚ ਨਮਕ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਲਦੀ, ਘਿਓ ਮਾੜਾ ਜਿਹਾ ਤੇ ਦੁੱਧ ਪਾ ਕੇ ਹੀ ਆਟਾ ਗੁੰਨਦੇ ਹਾਂ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਥੋੜ੍ਹਾ ਜਿਹਾ ਡੇਢ ਕੁ ਚਮਚੀ ਛੋਟੀ ਘਿਓ ਵਾਲੀ ਰੋਟੀਆਂ ਚੋਪੜਨ ਵਾਲੀ ਆਪਾਂ ਨੇ ਉਹ ਲੈ ਲਈ ਤੇ ਥੋੜ੍ਹਾ ਜਿਹਾ ਆਪਾਂ ਦੁੱਧ ਪਾਵਾਂਗੇ। ਤੇ ਇਹਦੇ ਨਾਲ ਆਟਾ ਜਿਹੜਾ ਹੁੰਦਾ, ਨਾਲੇ ਤਾਂ ਮੁਲਾਇਮ ਬਹੁਤ ਹੁੰਦਾ ਤੇ ਨਾਲੇ ਆਟਾ ਰੋਟੀਆਂ ਜਿਹੜੀਆਂ ਬਹੁਤ ਵਧੀਆ ਪੱਕਦੀਆਂ ਗਾ। ਇਸੇ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਨਾਲ ਪਾਣੀ ਪਾ ਕੇ ਇਹਦਾ ਆਟਾ ਤਿਆਰ ਕਰ ਲਵਾਂਗੇ। ਜਿਵੇਂ ਆਪਾਂ ਨੋਰਮਲ ਆਟਾ ਗੁੰਨਦੇ, ਆਟਾ ਉਵੇਂ ਹੀ ਗੁੰਨਣਾ ਗਾ। ਤੇ thank you so ਮੱਚ ਜਿਹੜੇ ਮੇਰੇ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸਪੋਰਟ ਕੀਤੀ ਹੈ, ਇੰਨੀ ਕੁ ਜ਼ਿਆਦਾ ਲਾਈਕ ਸ਼ੇਅਰ ਕੀਤਾ ਹੈ, ਹੈ ਨਾ, ਸੋਹਣੇ ਸੋਹਣੇ ਕਮੈਂਟ ਕੀਤੇ ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ, ਯੂਕੇ ਤੋਂ, USA ਤੋਂ, ਕੈਨੇਡਾ ਤੋਂ, ਹੈ ਨਾ। ਤੇ ਬਹੁਤ ਜ਼ਿਆਦਾ, ਕਿਉਂਕਿ ਮੈਂ ਨਾ ਤਾਂ ਫਿਰ ਕਿਸੇ ਦਿਨ ਲੈ ਕੇ ਸਾਰਿਆਂ ਦੇ ਉਸ ਆਈਡੀਆਂ ਦੀ ਤੇ ਫਿਰ ਵੀਡੀਓ ਬਣਾਉਂਗੀ। ਤੇ ਫਿਲਹਾਲ ਮੈਂ ਇੱਕ ਦੋ ਸਿੰਪਲ ਜਿਹੀਆਂ ਰੈਸਪੀਆਂ ਪਾਉਂਦੀ ਹਾਂ। ਥੋੜ੍ਹੇ ਦਿਨ ਬਿਜੀ ਸੀਗੀ, ਨਾਲੇ ਨਾਲੇ ਥੋੜ੍ਹੀ ਠੀਕ ਨਹੀਂ ਸੀਗੀ। ਤੇ ਇਸੇ ਤਰ੍ਹਾਂ ਕਰਕੇ ਆਪਾਂ ਨੇ ਆਟਾ ਗੁੰਨ ਲਿਆ ਹੁਣ। ਤੇ ਇਹਦੇ ਉੱਤੇ ਆਪਾਂ ਨੇ ਫਿਰ ਥੋੜ੍ਹਾ ਜਿਹਾ ਘਿਓ ਦਾ ਹੱਥ ਲਬੇੜ ਕੇ ਲਾਤਾ ਤੇ ਪੋਣਾ ਗਿੱਲਾ ਕਰਕੇ, ਜਿਵੇਂ ਕੱਪੜਾ ਮੀਨਜ ਆਪਾਂ ਪੰਜਾਬੀ 'ਚ, ਠੇਠ ਪੰਜਾਬੀ ਤਾਂ ਆਪਣੀ ਵੀ ਪੋਣਾ ਹੀ ਹੈਗਾ, ਆਟੇ ਵਾਲਾ ਪੋਣਾ ਕਿੱਥੇ, ਹੈ ਨਾ, ਆਪਾਂ ਕਹਿ ਦਿੰਦੀਆਂ। ਤੇ ਫਿਰ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਤੇ ਇੱਧਰ ਆਪਣੇ ਸਲਾਈਸ ਸਲਾਈਸ ਪਿਆਜ਼ ਕੱਟ ਲਏ ਸੀਗੇ, ਤਿੰਨ ਚਾਰ ਨੋਰਮਲ। ਤੇ ਅਗਰ ਤੁਸੀਂ ਵੀਡੀਓ ਤੇ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਕਈ ਕਈ ਹੁੰਦੇ ਆ ਨਾ, ਬਾਹਲੇ ਸਵਾਲ ਜਵਾਬ ਪੁੱਛਦੇ ਆ। ਅਗਰ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨਾ, ਪਹਿਲਾਂ ਤੁਸੀਂ ਚੀਜ਼ ਟਰਾਈ ਕਰਿਆ ਕਰੋ। ਜੇ ਚੀਜ਼ ਉਵੇਂ ਨਾ ਬਣੇ ਜਿਵੇਂ ਮੈਂ ਦੱਸਦੀ ਹਾਂ, ਫਿਰ ਤੁਸੀਂ ਉਹ ਕਮੈਂਟ ਕਰਕੇ ਪੁੱਛ ਸਕਦੇ ਆ, ਹੈ ਨਾ। ਤੇ ਮੇਰੀ ਕੋਈ ਵੀਡੀਓ ਫੇਕ ਨਹੀਂ ਹੁੰਦੀ ਗੀ, ਸਾਰੀਆਂ ਵੀਡੀਓ ਓਰੀਜਨਲ ਹੁੰਦੀਆਂ, ਸਾਰੀਆਂ ਭੈਣਾਂ ਵੀ ਦੇਖਦੀਆਂ, ਮੈਂ ਵੀ ਕਈਆਂ ਭੈਣਾਂ ਦੀਆਂ ਵੀਡੀਓ ਦੇਖਦੀ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ। ਤੇ ਆਪਾਂ ਕਦੀ ਕਿਸੇ ਨੂੰ ਮੈਂ ਨਹੀਂ ਉਹ ਕੀਤਾ ਗਾ। ਤੇ thank you so much, so much ਜਿਨ੍ਹਾਂ ਨੇ ਨਾ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ। ਚਾਰ ਪੰਜਾਂ ਨੂੰ ਤੇ ਮੈਂ ਬਾਹਲਾ ਜਾਣਨ ਲੱਗ ਗਈ, ਜਿਵੇਂ ਗੁਰਲੀਨ ਦੀ ਆਈਡੀ ਹੋ ਗਈ ਇੱਕ, ਪੇਂਡੂ ਰਸੋਈ ਸਿਲਾਈ ਕਢਾਈ ਹੋ ਗਈ ਹੈ ਨਾ, ਇੱਕ ਉਹ ਸੀਗੀ ਅਰਪਣ ਅੰਮ੍ਰਿਤਸਰ ਤੋਂ ਹੈ ਨਾ, ਮਨਜੀਤ ਕੌਰ ਭੈਣ ਜੀ, ਅਤੇ ਇੱਕ ਕਿਰਨਪਾਲ ਕੌਰ ਬੁਟੀਕ ਅਤੇ ਚਾਰ ਪੰਜ ਹੋਰ ਆ ਹੈ ਨਾ। ਅਤੇ thank you so ਮੱਚ ਭੈਣੇ, ਸੋਹਣੇ ਸੋਹਣੇ ਡੇਲੀ ਕਮੈਂਟ ਕਰਨ ਵਾਸਤੇ, thank you full support ਕਰਨ ਵਾਸਤੇ ਹੈ ਨਾ। ਅਤੇ ਹੁਣ ਆਪਾਂ ਨੇ ਇੱਧਰ ਪਿਆਜ਼ ਪਹਿਲਾਂ ਕੱਟ ਕੇ ਜਿਹੜੇ ਰੱਖੇ ਸੀ, ਉਹਨਾਂ ਨੂੰ ਆਪਾਂ ਨਮਕ ਲਾ ਕੇ ਰੱਖ ਲਿਆ ਸੀ 5-6 ਮਿੰਟ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਲਾਲ ਮਿਰਚ ਪਾਊਡਰ, ਜ਼ਿਆਦਾ ਨਹੀਂ ਪਾਵਾਂਗੇ ਮਿਰਚ। ਤੁਸੀਂ ਕੋਈ ਐਕਸਟਰਾ ਹੋਰ ਮਸਾਲੇ ਪਾਉਣੇ ਚਾਹੁੰਦੇ ਹੋ ਤਾਂ ਪਾ ਸਕਦੇ। ਇੱਧਰ ਆਪਾਂ ਪਾਵਾਂਗੇ ਮਸਾਲਾ ਥੋੜ੍ਹਾ ਜਿਹਾ ਅਤੇ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਨਮਕ ਪਾਵਾਂਗੇ, because ਨਮਕ ਆਪਾਂ ਪਹਿਲਾਂ ਵੀ ਇਹਨੂੰ ਲਾਇਆ ਸੀਗਾ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਚੁਟਕੀ ਕੁ ਬਸ, ਅਤੇ ਥੋੜ੍ਹਾ ਜਿਹਾ ਮਸਾਲਾ ਅਤੇ ਨਮਕ ਅਤੇ ਮਿਰਚ ਅਤੇ ਚਾਟ ਮਸਾਲਾ ਮੈਂ ਦਿਖਾਉਣਾ ਭੁੱਲ ਗਈ, ਚਾਟ ਮਸਾਲਾ ਵੀ ਮੈਂ ਪਾਇਆ ਸੀਗਾ, ਉਹ ਅਲੱਗ ਪਿਆ ਸੀਗਾ ਨਾ, ਇਸ ਕਰਕੇ ਇਹਦੇ ਵਿੱਚ ਨਹੀਂ ਗਾ। ਲੂਣਦਾਨੀ ਦੇ ਆਪਾਂ ਕਹਿ ਦਿੰਦੇ ਹੈ ਨਾ। ਅਤੇ ਇਸੇ ਤਰ੍ਹਾਂ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲੈਂਦੇ। ਪਾਣੀ ਸਾਰਾ ਇਹਦਾ ਕੱਢ ਦਿੱਤਾ ਸੀ ਪਹਿਲਾਂ, ਇਹਨਾਂ ਨੂੰ ਨਮਕ ਲਾ ਕੇ ਰੱਖਿਆ ਸੀਗਾ ਨਾ। ਅਤੇ ਹੁਣ ਆਪਾਂ ਇੱਧਰ ਪਰੌਂਠੇ ਬਣਾਵਾਂਗੇ। ਅਤੇ ਅੱਜ ਮੌਸਮ ਬਹੁਤ ਵਧੀਆ ਸੀ, ਨਾ ਤਾਂ ਗਰਮੀ ਸੀਗੀ ਅਤੇ ਮੀਂਹ ਤਾਂ ਨਹੀਂ ਆਇਆ ਸਾਡੇ, ਅਤੇ ਮੌਸਮ ਉਂਝ ਠੰਡਾ ਠੰਡਾ ਸੀ, ਬੱਦਲਵਾਈ ਸੀਗੀ। ਅਤੇ ਆਪਾਂ ਨੂੰ ਆਟੇ ਨੂੰ ਦੁਬਾਰਾ ਮਸਲ ਲੈਂਦੇ। ਦੇਖੋ ਤੁਸੀਂ ਆਟਾ ਕਿੰਨਾ ਮੁਲਾਇਮ ਬਣਦਾ ਨਾ। ਇਸੇ ਤਰ੍ਹਾਂ ਹੀ ਅਸੀਂ ਡੇਲੀ ਆਟਾ ਇਵੇਂ ਹੀ ਗੁੰਨਦੀ ਮੈਂ। ਅਤੇ ਹੁਣ ਆਪਾਂ ਇੱਧਰ ਪੇੜਾ ਲੈ ਲਾਂਗੇ। ਪੇੜਾ ਆਪਾਂ ਥੋੜ੍ਹਾ ਜਿਹਾ ਮੋਟਾ ਬਣਾਵਾਂਗੇ, ਵੀ ਮੀਨਜ਼ ਜ਼ਿਆਦਾ ਨਿੱਕੇ ਨਿੱਕੇ ਨਹੀਂ ਬਣਾਵਾਂਗੇ, ਕਿਉਂਕਿ ਨਿੱਕਾ ਜਿਹਾ ਪੇੜਾ ਜਿਹੜਾ ਹੁੰਦਾ ਨਾ, ਫਿਰ ਉਹ ਪਿਆਜ਼ ਰੋਟੀ ਜ਼ਿਆਦਾ ਪਾਟ ਜਾਂਦੀ ਹੈਗੀ ਅਤੇ ਸੋਹਣੀ ਨਹੀਂ ਬਣਦੀ ਗੀ, ਪਾਣੀ ਜਿਹਾ ਨਿਕਲਣ ਲੱਗ ਜਾਂਦਾ ਵਿੱਚੋਂ। ਅਤੇ ਇਹ ਆਪਾਂ ਨੇ ਹੁਣ ਪੇੜਾ ਲੈ ਲਿਆ ਅਤੇ ਆਪਾਂ ਹੁਣ ਇਹਦੀ ਰੋਟੀ ਵੇਲਾਂਗੇ ਪਹਿਲਾਂ। ਅਤੇ ਪਹਿਲਾਂ ਤਾਂ ਮੈਂ ਉਹ ਕਰਦੀ, ਮੈਂ ਕਦੀ ਨੇਲ ਪੋਲਿਸ਼ ਨਹੀਂ ਲਾਈ ਹੱਥਾਂ 'ਤੇ। ਅਤੇ ਅਸੀਂ ਕੱਲ੍ਹ ਮੇਰੀ ਨਨਦ ਦੇ ਪ੍ਰੋਗਰਾਮ ਸੀਗਾ ਅਤੇ ਉੱਥੇ ਗਏ ਸੀਗੇ, ਅਤੇ ਤਾਂ ਕਰਕੇ ਨੇਲ ਪੋਲਿਸ਼ ਲਾਈ ਸੀ ਅਤੇ ਹਜੇ ਲਾਈ ਨਹੀਂ ਗੀ। ਹੁਣ ਮੈਂ ਸੋਚਦੀ ਮੈਂ ਲਾਊਂਗੀ, ਪਰ ਮੈਨੂੰ ਥੋੜ੍ਹੀ ਜਿਹੀ ਸੋਹਣੀ ਲੱਗੀ, ਮੈਂ ਕਦੀ ਲਾਈ ਤਾਂ ਹੈ ਨਹੀਂ ਗੀ। ਜੇ ਲਾਵਾਂ ਵੀ, ਮੈਂ ਕਿਸੇ ਪਾਰਟੀ ਵਗੈਰਾ 'ਤੇ ਜਾਵਾਂ ਤਾਂ ਫਿਰ ਮੈਂ ਨਾ ਲਾਹ ਦਿੰਦੀ ਹੁੰਦੀ ਹਾਂ। ਅਤੇ ਕੱਲ੍ਹ ਅਸੀਂ ਲੇਟ ਹੋ ਗਏ, ਪਰ ਮੈਂ ਲਾਈ ਨਹੀਂ। ਅਤੇ ਉਹ ਸੀਗਾ ਜਦੋਂ ਤੇ ਮੇਰੇ ਕੋਲ ਉੱਧਰ ਔਡਰ ਊਡਰ ਹੁੰਦੇ, ਉਦੋਂ ਤਾਂ ਮੈਂ ਜਮਾਂ ਹੀ ਨੇਲ ਪੋਲਿਸ਼ ਨਹੀਂ ਲਾਉਂਦੀ, ਨਾ ਹੀ ਮੈਂ ਕੁਛ ਹੱਥ 'ਚ ਪਾਉਂਦੀ, because ਕਿਉਂਕਿ ਆਪਾਂ ਆਹੋ ਸਫਾਈ ਸਫੂਈ ਕਰਦੇ, ਕੋਈ ਚੀਜ਼ ਹੈ ਨਾ ਹੱਥਾਂ ਨੂੰ ਲੱਗ ਜਾਂਦੀ ਅਤੇ ਫਿਰ ਔਖਾ ਹੋ ਜਾਂਦਾ। ਅਤੇ ਇੱਧਰ ਆਪਾਂ ਨੇ ਰੋਟੀ ਵੇਲ ਲਈ, ਥੋੜ੍ਹਾ ਜਿਹਾ ਆਪਾਂ ਉੱਤੇ ਘਿਓ ਲਾਵਾਂਗੇ ਅਤੇ ਥੋੜ੍ਹਾ ਜਿਹਾ ਸੁੱਕਾ ਆਟਾ ਪਾਵਾਂਗੇ। ਘਿਓ ਅਤੇ ਆਟਾ ਆਪਾਂ ਇਸ ਕਰਕੇ ਲਾਉਂਦੇ, ਜਦੋਂ ਵੀ ਆਪਾਂ ਮੂਲੀ ਵਾਲੇ ਪਰੌਂਠੇ ਬਣਾਈਏ ਜਾਂ ਆਲੂ ਵਾਲੇ, ਘਿਓ ਅਤੇ ਸੁੱਕਾ ਆਟਾ ਜ਼ਰੂਰ ਭੁੱਕਣਾ ਚਾਹੀਦਾ ਗਾ, ਕਿਉਂਕਿ ਨਾ ਫਿਰ ਰੋਟੀ ਛੇਤੀ ਪਾਟਦੀ ਨਹੀਂ ਗੀ ਅਤੇ ਨਾਲੇ ਨਾ ਰੋਟੀ ਛੇਤੀ ਚਿਪਕ ਜਾਂਦੀ ਆ ਨਾਲ, ਜਿਹੜਾ ਵਿੱਚ ਆਪਾਂ ਕੋਈ ਵੀ ਮਟੀਰੀਅਲ ਪਾਉਂਦੇ ਹਾਂ, ਆਲੂ ਪਾਉਂਦੇ ਹਾਂ, ਮੂਲੀਆਂ ਵਾਲੇ ਪਰੌਂਠੇ ਬਣਾਉਣੇ, ਕਾਸੇ ਵਾਲੇ ਵੀ। ਅਤੇ ਹੁਣ ਆਪਾਂ ਇਹਨੂੰ ਦੂਹਰਾ ਚੌੜਾ ਕਰਕੇ ਅਤੇ ਆਪਾਂ ਇਹਦਾ ਰੋਲ ਜਿਹਾ ਬਣਾਵਾਂਗੇ।
ਇਸੇ ਤਰ੍ਹਾਂ ਹੀ ਆਪਾਂ ਇਹਨੂੰ ਉਹ ਕਰ ਲਵਾਂਗੇ। ਅਤੇ ਹੁਣ ਆਪਾਂ ਚਾਕੂ ਦੇ ਨਾਲ ਨਾ, ਕਰਦ ਦੇ ਨਾਲ ਇਹਨੂੰ ਵਿਚਕਾਰ ਤੋਂ ਉਹ ਕਰ ਦੇਵਾਂਗੇ, ਹੈ ਨਾ। ਜੇ ਆਪਾਂ ਇਹਦੇ ਉਹ ਬਣਾਉਣੇ, ਇਹ ਮੈਂ ਸਿੰਪਲ ਜਿਹੇ ਬਣਾਏ, ਜ਼ਿਆਦੇ ਚੰਗੇ ਲੱਛੇ ਪਰੌਂਠੇ ਨਹੀਂ ਬਣਾਏ, because ਅੱਜ ਟਾਈਮ ਹੈ ਨਹੀਂ ਸੀਗਾ ਸਾਡੇ ਕੋਲ ਅਤੇ ਅਸੀਂ ਉਹ ਸੀ ਬਿਜੀ ਸੀਗੀਆਂ, ਅਤੇ ਤਾਂ ਕਰਕੇ, ਕਿਉਂਕਿ ਕੱਲ੍ਹ ਵੀ ਕੋਈ ਰੈਸਪੀ ਨਹੀਂ ਪਾਈ ਗੀ। ਅਤੇ ਸਿੰਪਲ ਜਿਹੇ ਬਣਾਏ ਆ ਅਤੇ ਲੱਛੇ ਪਰੌਂਠੇ ਚੰਗੇ ਆਪਾਂ ਫੇਰ ਕਿਸੇ ਦਿਨ ਬਣਾ ਕੇ ਰੈਸਪੀ ਪਾਵਾਂਗੇ। ਅਤੇ ਇਸੇ ਤਰ੍ਹਾਂ ਆਪਾਂ ਨੇ ਪੇੜਾ ਜਿਹਾ ਬਣਾ ਲਿਆ ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨੱਪ ਕੇ, ਪਰ ਇਹਨੂੰ ਜ਼ਿਆਦਾ ਜ਼ੋਰ ਨਾਲ ਨਹੀਂ ਵੇਲਿਆ ਜਾਂਦਾ, ਜਿਵੇਂ ਆਪਾਂ ਜ਼ੋਰ ਨਾਲ ਰੋਟੀ ਵੇਲਦੇ ਹਾਂ ਨਾ, ਇਸੇ ਤਰ੍ਹਾਂ ਨਹੀਂ ਵੇਲਿਆ ਜਾਂਦਾ। ਥੋੜ੍ਹਾ ਜਿਹਾ ਸੋਫਟ ਜਿਹੇ ਹੱਥ ਨਾਲ ਆਪਾਂ ਵੇਲਣ ਚਲਾਵਾਂਗੇ ਇਹਦੇ 'ਤੇ, ਕਿਉਂਕਿ ਦੇਖੋ ਫਿਰ ਇਹ ਨਿਕਲਣ ਲੱਗ ਜਾਂਦੇ। ਇੱਕ ਆਪਾਂ ਇਹਨੂੰ ਵਾਲ ਵਲਿੰਗ ਜੇ ਪਾ ਦਿੱਤੇ, ਹੈ ਨਾ, ਅਤੇ ਇੱਕ ਆਪਾਂ ਉਹ ਸੀਗਾ। ਇਹ ਆਪਣਾ ਪੇਂਡੂ ਲੱਛਾ ਪਰੌਂਠਾ ਗਾ, ਪਿੰਡਾਂ ਵਾਲੀਆਂ ਭੈਣਾਂ ਸੌਖੇ ਤਰੀਕੇ ਨਾਲ ਬਣਾ ਸਕਣ, ਹੈ ਨਾ। ਜਿਵੇਂ ਆਪਾਂ ਮੋਰਨਿੰਗ ਸਿੰਪਲ ਬੱਚਿਆਂ ਵਾਸਤੇ ਬ੍ਰੇਕਫਾਸਟ ਬਣਾਉਣਾ, ਹੈ ਨਾ, ਬੱਚੇ ਨਾਲ ਵੀ ਲਿਜਾ ਸਕਦੇ ਟਿਫਨ ਵਾਸਤੇ, ਅਤੇ ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਪਰੌਂਠੇ ਤਿਆਰ ਕਰ ਲਵਾਂਗੇ। ਇਹ ਥੋੜ੍ਹਾ ਜਿਹਾ ਹੋਰ ਵੱਡਾ ਪੇੜਾ ਕੀਤਾ ਸੀਗਾ, ਕਿਉਂਕਿ ਵੱਡੇ ਪੇੜੇ 'ਚੋਂ ਨਿਕਲਦੇ ਨਹੀਂ ਨਾ ਛੇਤੀ। ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੈਗਾ। ਅਤੇ ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਪਰੌਂਠੇ ਬਣਾ ਲਵਾਂਗੇ। ਅਤੇ ਬਹੁਤ ਸੋਹਣਾ, ਬਹੁਤ ਸੋਹਣੀ ਚੀਜ਼ ਬਣ ਗਈ ਆ, ਕਿਉਂਕਿ ਜਦੋਂ ਆਪਾਂ ਸਬਜ਼ੀ ਵਗੈਰਾ ਕੁਛ ਨਹੀਂ ਹੁੰਦੀ, ਹੈ ਨਾ, ਰੋਜ਼ ਚਟਨੀ ਵੀ ਨਹੀਂ ਕੀਤੀ ਬਣਦੀ ਗੀ। ਵੈਸੇ ਤਾਂ ਸਾਡੇ ਘਰੇ ਤਾਂ ਤਕਰੀਬਨ ਡੇਲੀ ਬਣ ਹੀ ਜਾਂਦੀ ਆ, ਇੱਕ ਦਿਨ ਛੱਡ ਕੇ, ਅਤੇ ਕਿਤੇ ਨਹੀਂ ਵੀ ਬਣਦੀ ਗੀ, ਹੈ ਨਾ। ਅਤੇ ਦਹੀਂ ਦੇ ਨਾਲ ਇਹ ਬਹੁਤ ਵਧੀਆ ਲੱਗਦੇ, ਦਹੀਂ ਅਤੇ ਲੱਸੀ ਦੇ ਨਾਲ, ਨਾਲ ਲੱਸੀ ਹੋਵੇ, ਨਾਲ ਦਹੀਂ ਹੋਵੇ, ਨਾਲ ਮੱਖਣੀ ਹੋਵੇ, ਅਤੇ ਜਦੋਂ ਇਹ ਤਿੰਨੇ ਚੀਜ਼ਾਂ ਹੋਣ ਤਾਂ ਫਿਰ ਬਹੁਤ ਵਧੀਆ ਚੀਜ਼, ਸੁੱਕੀ ਰੋਟੀ ਵੀ ਸਵਾਦ ਲੱਗਦੀ ਆ। ਤਾਂ ਪਰ ਖਾਸ ਕਰਕੇ ਇਵੇਂ ਤਾਂ ਕੋਈ ਵੀ ਮਿੱਸੀ ਰੋਟੀ ਕਿਸੇ ਤਰ੍ਹਾਂ ਦੀ ਵੀ ਹੋਵੇ, ਆਲੂ ਵਾਲੀ ਜਾਂ ਗੋਭੀ ਵਾਲੀ, ਕਿਸੇ ਤਰ੍ਹਾਂ ਦੀ ਵੀ, ਅਤੇ ਫਿਰ ਉਹ ਤਾਂ ਉਦੋਂ ਵੀ ਜ਼ਿਆਦਾ ਸਵਾਦ ਲੱਗਦੀ ਨਾ। ਅਤੇ ਹੋਰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਸਾਰੇ ਜਣੇ ਜ਼ਰੂਰ ਦੱਸਿਓ ਤੁਸੀਂ। ਅਤੇ ਆਪਾਂ ਇਸੇ ਤਰ੍ਹਾਂ ਕਰਕੇ ਸਾਰੇ ਹੀ ਬਣਾ ਲਏ, ਕਿਉਂਕਿ ਹਰਪ੍ਰੀਤ ਅੱਜ ਕਹਿੰਦੀ ਕਹਿੰਦੀ ਮਾਮੀ ਕੁਛ ਹੋਰ ਖਾਣ ਨੂੰ ਚਾਹੀਦਾ, ਡਿਫਰੈਂਟ ਚੀਜ਼ ਚਾਹੀਦੀ। ਮੈਂ ਕਿਹਾ ਡਿਫਰੈਂਟ ਹੋਰ ਕੀ ਬਣਾ ਸਕਦੇ ਹਾਂ, ਹੈ ਨਾ, ਅਤੇ ਅੱਜ ਆਪਾਂ ਆਹੀ ਬਣਾਉਂਦੇ, ਕਿਉਂ ਬੱਚੇ ਵੀ ਉਹ ਹੋ ਜਾਂਦੇ ਨਾ, ਕਿਸੇ ਟਾਈਮ ਬੱਚੇ ਵੀ ਫੈਡ ਅਪ ਹੋ ਜਾਂਦੇ ਆ, ਨਹੀਂ ਦਿਲ ਕਰਦਾ ਕਿਸੇ ਚੀਜ਼ ਨੂੰ, ਦਾਲ ਸਬਜ਼ੀ ਖਾਣ ਨੂੰ, ਗਰਮੀ ਦਾ ਮੌਸਮ ਆ। ਅਤੇ ਹੋਰ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।